ਅ ਅੱਜ ਅ ਪਰਮਾਤਮਾ ਦੀ ਮਿਹਰ ਨਾਲ ਐਂਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਰਡਰਸ ਨਾਲ ਮੈਂ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਜੁਆਇਨ ਕੀਤਾ ਮਤੌਰ ਡਿਪਟੀ ਕਮਿਸ਼ਨਰ ਪ੍ਰਾਈਮ ਫੋਕਸ ਮੇਰਾ ਆ ਰਹੇਗਾ ਐਜ਼ ਅ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਕਿ ਜਿਹੜੇ ਹੁਣ ਇਲੈਕਸ਼ਨਸ ਅੱਗੇ ਜਨਰਲ ਇਲੈਕਸ਼ਨ 2024 ਦੇ ਆ ਰਹੇ ਹੈਗੇ ਜਿਸ ਦਾ ਸ਼ਡਿਊਲ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਦੇ ਦਿੱਤਾ ਗਿਆ ਹੈਗਾ ਸਾਡੇ ਗੁਰਦਾਸਪੁਰ ਦੇ ਇਲੈਕਸ਼ਨਸ 7ਵੇਂ ਗੇਟ 'ਚ ਹੋਣ ਵਾਲੇ ਹੈਗੇ ਅ ਅੱਜ ਅ ਪ੍ਰਮਾਤਮਾ ਦੀ ਮਿਹਰ ਨਾਲ ਐਂਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਰਡਰਸ ਨਾਲ ਮੈਂ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਜੁਆਇਨ ਕੀਤਾ ਮੈਂ ਕਾਉਂਟ ਡਿਪਟੀ ਕਮਿਸ਼ਨਰ ਪ੍ਰਾਈਮ ਫੋਕਸ ਮੇਰਾ ਆ ਰਹੇਗਾ ਐਜ਼ ਅ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਕਿ ਜਿਹੜੇ ਹੁਣ ਇਲੈਕਸ਼ਨਸ ਅੱਗੇ ਜਨਰਲ ਇਲੈਕਸ਼ਨ 2024 ਦੇ ਆ ਰਹੇ ਹੈਗੇ ਜਿਸ ਦਾ ਸ਼ਡਿਊਲ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਦੇ ਦਿੱਤਾ ਗਿਆ ਹੈਗਾ ਸਾਡੇ ਗੁਰਦਾਸਪੁਰ ਦੇ ਇਲੈਕਸ਼ਨਸ ਸਤਵੇਂ ਗੀਰਚੇ ਹੋਣ ਵਾਲੇ ਹੈਗੇ ਅ ਇਸ ਇਲੈਕਸ਼ਨਸ ਦੇ ਦੌਰਾਨ ਪੂਰੀ ਪ੍ਰੋਸੈਸ ਬੜੇ ਹੀ ਫ੍ਰੀ ਫੇਅਰ ਐਂਡ ਟ੍ਰਾਂਸਪਰੈਂਟ ਤਰੀਕੇ ਦੇ ਨਾਲ ਪੂਰੀ ਪ੍ਰੋਸੈਸ ਕੀਤੀ ਜਾਏਗੀ ਅ ਜੀ ਜਿਹੜੇ ਹੋਰ ਚੈਲੰਜੇਸ ਆਂਦੇ ਹੈਗੇ ਇਲੈਕਸ਼ਨ ਦੇ ਦੌਰਾਨ ਉਹਨਾਂ ਸਾਰੇ ਨੂੰ ਨਾਲ-ਨਾਲ ਟିକਰ ਕੀਤਾ ਜਾਏਗਾ ਮੁਕੰਮਲ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਮੈਂ ਅੱਜ ਤੋਂ ਜਸਟ ਬਾਅਦ ਇੱਕ ਮੀਟਿੰਗ ਰੱਖੀ ਹੈਗੀ ਐ ਐਂਡ ਮੈਂ ਇਲੈਕਸ਼ਨ ਦੇ ਸਾਰੇ ਸਟਾਫ ਦੇ ਨਾਲ ਮੀਟਿੰਗ ਵੀ ਕਰਾਂਗਾ ਅ ਕਰੰਟ ਜਿਹੜੀ ਗਰਾਊਂਡ ਸਿਚੁਏਸ਼ਨ ਆ ਉਹਨੂੰ ਵੀ ਜਾਣਾਂਗਾ ਅ ਗੁਰਦਾਸਪੁਰ ਜ਼ਿਲ੍ਹਾ ਹੁੰਦੇ ਕਾਰਨ ਇੱਕ ਬਾਰਡਰ ਡਿਸਟ੍ਰਿਕਟ ਹੁੰਦੇ ਕਾਰਨ ਆ ਕਾਫੀ ਸਾਰੀਆਂ ਯੂਨਿਕ ਤਰੀਕੇ ਦੀਆਂ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ ਸਾਡੇ ਨਾਲ ਹੀ ਹਾਊਸਟਾਈਲ ਸਾਡਾ ਨੇਬਰ ਹੈਗਾ ਪਾਕਿਸਤਾਨ ਉਧਰੋਂ ਵੀ ਕਾਫੀ ਸਾਰੀ ਪ੍ਰੋਬਲਮਸ ਆਂਦੀ ਕਿਵਰ ਯੁਮੀਦ ਹੁੰਦੀ ਹੈ ਬਟ ਅਸੀਂ ਇਹ ਇਨਸ਼ੋਰ ਕਰਾਂਗੇ ਐਂਡ ਲਾਜ਼ਮੀ ਤੌਰ ਤੇ ਯਕੀਨੀ ਬਣਾਵਾਂਗੇ ਗਰਾਊਂਡ ਪੱਧਰ ਤੇ ਕਿ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਕਿਸੇ ਨੂੰ ਵੀ ਇਲੈਕਸ਼ਨ ਦੇ ਦੌਰਾਨ ਨਾ ਹੋਵੇ ਸਾਰੇ ਜਿਹੜੇ ਬੂਥ ਹੈਗੇ ਆ ਇਲੈਕਸ਼ਨ 'ਚ ਉਹਨਾਂ ਸਾਰਿਆਂ 'ਚ 100% ਵੋਟ ਕਾਸਟਿੰਗ ਹੋਏਗੀ ਐਂਡ ਜਿਹੜੇ ਵਨਰੇਬਲ ਐਂਡ ਕ੍ਰਿਟੀਕਲ ਬੂਥ ਹੋਣਗੇ ਉਹ ਚ ਅਸੀਂ ਮਾਈਕਰੋਬਜ਼ਰਵਰ ਵੀ ਅਪਾਇੰਟ ਕਰਾਂਗੇ ਅ ਥੋੜਾ ਜਿਹਾ ਚੈਲੰਜ ਰਹੇਗਾ ਇਸ ਵਾਰੀ ਕਿਉਂਕਿ ਗਰਮੀ ਦਾ ਮੌਸਮ ਹੈਗਾ ਗਰਮੀ ਕਾਫੀ ਹੋएगी ਉਸ ਵੇਲੇ ਸੋ ਸਾਡੇ ਸਟਾਫ ਦੀ ਟੇਕ ਕੇਅਰ ਕਰਨ ਵਾਸਤੇ ਅਸੀਂ ਸਪੈਸ਼ਲ ਵੈਲਫੇਅਰ ਆਫੀਸਰਸ ਲਗਾਵਾਂਗੇ ਇਸ ਤੋਂ ਇਲਾਵਾ ਜਿਹੜੇ ਪੋਲਿੰਗ ਬੂਥ ਤੇ ਆਉਣ ਵਾਲੇ ਸਾਡੇ ਵੋਟਰਸ ਹੈ ਉਹਨਾਂ ਵਾਸਤੇ ਅ ਅਸੀਂ ਪੂਰਾ ਵੈਲਕਮ ਕਰਾਂਗੇ ਜਿਹੜੇ ਐਸ਼ੋਰ ਮਿਨਿਮਮ ਫੈਸਿਲਿਟੀਆਂ ਐ ਉਹ ਤੇ ਹੋਣੀਆਂ ਹੀ ਉਸ ਤੋਂ ਇਲਾਵਾ ਅਸੀਂ ਹੋਰ ਵੀ ਫੈਸਿਲਿਟੀਆਂ ਉਹਨਾਂ ਨੂੰ ਦਵਾਂਗੇ ਤਾਂ ਕਿ ਗਰਮੀ ਦੇ ਮੌਸਮ 'ਚ ਕਿਸੇ ਨੂੰ ਵੋਟ ਪਾਣ ਦੀ ਕੋਈ ਦਿੱਕਤ ਜਾਂ ਤਕਲੀਫ ਨਾ ਹੋਵੇ ਸੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇਹ ਡੈਮੋਕ੍ਰੇਸੀ ਦਾ ਤਿਉਹਾਰ ਹੈ ਜਿਹੜਾ ਸਾਡੇ ਦੇਸ਼ ਦਾ ਗਰਵ ਹੈ ਐਂ ਦੇਸ਼ ਦਾ ਪਰਵ ਹੈ ਉੱਥੇ ਸਾਰੇ ਆ ਕੇ ਜ਼ਰੂਰ ਵੋਟ ਪਾਓ ਸਾਡੀ ਇਲੈਕਸ਼ਨ ਕਮਿਸ਼ਨ ਵੱਲੋਂ ਸੀਓ ਪੰਜਾਬ ਵੱਲੋਂ ਇਹ ਨਾਰਾ ਦਿੱਤਾ ਗਿਆ ਕਿ ਇਸ ਵਾਰ ਇਸੇ 70 ਪਰ ਵੋਟਿੰਗ ਕਰਨੀ ਹੈ ਸੋ ਇਸ ਨੂੰ ਯਕੀਨੀ ਬਣਾਉਣ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਸਹਾਇਤਾ ਦੀ ਜ਼ਰੂਰਤ ਹੈ ਅਸੀਂ ਕਿਉਂਕਿ ਪ੍ਰਾਊਡ ਕਰਦੇ ਹਾਂ ਅਸੀਂ ਫਕਰ ਮਹਿਸੂਸ ਕਰਦੇ ਹਾਂ ਕਿ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਹੈਗਾ ਉੱਥੇ ਪਹਿਲੇ ਵੀ ਹਿਸਟੋਰੀਕਲ ਵੋਟਿੰਗ ਚੰਗੀ ਹੋਈ ਹੈ ਐਂਡ ਮੈਂ ਆਸ ਕਰਦਾ ਕਿ ਇਸ ਵਾਰ ਵੀ ਆਪਾਂ ਇਲੈਕਸ਼ਨਸ ਦੀ ਬਹੁਤ ਵਧੀਆ ਵੋਟਿੰਗ ਕਰਾਂਗੇ ਬਾਟਾ ਕੀ ਕੀ ਦੀ ਪਰਪਰ ਇਲੀਮੈਂਟਸ ਕੋਸ਼ਿਸ਼ ਕਰਦੇ ਆ ਬਟ ਅਸੀਂ ਯਕੀਨ ਦਵਾਨੇ ਕਿ ਅਸੀਂ ਕਿਸੇ ਨੂੰ ਵੀ ਇਸ ਤਰੀਕੇ ਦੀ ਹਰਕਤ ਜਾਂ ਕੋਈ ਚੀਜ਼ ਕਰਨ ਨਹੀਂ ਦੇਵਾਂਗੇ ਗੁਰਦਾਸਪੁਰ ਦੇ ਵਿੱਚ ਸਰ ਬੋਟਿੰਗ ਨੂੰ ਲੈ ਕੇ ਤੁਸੀਂ ਉਹਨੇ ਗੱਲ ਸਭ ਤੋਂ ਵੱਧ ਰਹਿੰਦਾ ਆ ਅਜੇ ਵੀ ਸਰ ਪਿਛਲੇ ਦਿਨ ਸਰ ਨੇ ਬੀਤੀਂ ਦਿੱਤੀ ਸੀ ਕਿ ਅਜੇ ਵੀ ਬੋਟਾਂ ਜਿਹੜੀਆਂ ਬੰਦੀਆਂ ਵੀ ਆਏ ਆ ਜਿਹੜੇ ਕੁਝ ਰਹਿ ਗਿਆ ਉਹਨਾਂ ਬਾਰੇ ਕੀ ਤਿਆਰੀਆਂ ਜਿਹੜੀਆਂ ਕਰਦੀਆਂ ਮੀਰੀ ਮੈਂ ਤੁਹਾਡੇ ਮਾਧਿਅਮ ਨਾਲ ਹੀ ਸਾਰੇ ਨੂੰ ਦੱਸਣਾ ਚਾਹਨਾ ਹੈ ਕਿ ਜਿਹੜੀ ਵੋਟ ਹੈ ਉਹ ਤੁਸੀਂ ਲਾਸਟ ਡੇਟ ਆਫ ਨਾਮੀਨੇਸ਼ਨ ਤੱਕ ਅਸੀਂ ਉਹਨੂੰ ਇਲੈਕਟਰਨ ਰੂਲ ਚ ਐਡ ਕਰ ਸਕਦੇ ਆ ਬਟ ਤੁਸੀਂ ਲਾਸਟ ਡੇਟ ਆਫ ਨੋਮੀਨੇਸ਼ਨ ਜਿਹੜੀ ਹੈਗੀ ਹੈ ਮਾਈਨਸ 10 ਡੇਸ ਲੈ ਕੇ ਚੱਲੋ ਕਿਉਂਕਿ 3 ਦਿਨ ਦਾ ਸਾਡੇ ਕੋਲ ਪ੍ਰੋਸੈਸਿੰਗ ਟਾਈਮ ਸਾਨੂੰ ਚਾਹੀਦਾ ਹੁੰਦਾ ਐਂ 7 ਦਿਨ ਅ ਅਸੀਂ ਕਲੇਮਜ਼ਨ ਆਬਜੈਕਸ਼ਨ ਲੈਂਦੇ ਹੁੰਦੇ ਸੋ ਉਦੋਂ ਤੱਕ ਤੁਸੀਂ ਆਪਣੀ ਵੋਟ ਪਾ ਸਕਦੇ ਹੋ ਜਿਹੜੇ ਵੀ 18 ਸਾਲ ਦੇ ਬੱਚੇ ਹੋ ਰਹੇ ਹੈ ਜਾਂ ਹੋਣ ਜਾ ਰਹੇ ਹੈ ਉਹ ਆਪਣੀ ਵੋਟ ਪਹਿਲੀ ਅਪਲਾਈ ਕਰ ਦੇਣ ਇਲੈਕਸ਼ਨ ਦਾ ਸ਼ਡਿਊਲ ਕਿਉਂਕਿ ਜਾਰੀ ਹੋ ਚੁੱਕਿਆ ਹੈਗਾ ਸੋ ਤੁਹਾਡੇ ਮਾਧਿਮ ਰਾਈ ਮੋਰਨ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਆਓ ਐਂਡ 1950 ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਵੀ ਜਾਣ ਹਰੀ ਚੈਦੀ ਜਾਂ ਐਨਵੀਐਸਪੀ ਪੋਰਟਲ ਤੇ ਵੀ ਤੁਸੀਂ ਲੌਗਇਨ ਕਰਕੇ ਆਪਣੀ ਸਾਰੀ ਡਿਟੇਲਸ ਪਾ ਸਕਦੇ ਹੋ ਤੇ ਸਾਡੇ ਬੀਐਲਓ ਸਾਹਿਬਾਨ ਤੁਹਾਡੇ ਘਰ ਆ ਕੇ ਵੋਟ ਪਾ ਕੇ ਜਾਣਗੇ ਲਾਸਟ ਜਿਹੜਾ ਵਾਸੀਆਂ ਨੂੰ ਖਾਸ ਕਰਕੇ ਰਾਜਨੀਤਿਕ ਪਾਰਟੀਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਤੁਸੀਂ ਆਪਣੇ ਵੱਲੋਂ ਆ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਰਾਜਨੀਤਿਕ ਪਾਰਟੀਆਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਕਿ ਇਲੈਕਸ਼ਨ ਦੇ ਦੌਰਾਨ ਜਿਹੜੀਆਂ ਮੋਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈ ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਨਿਰਧਾਰਿਤ ਕੀਤੀਆਂ ਗਈਆਂ ਉਸੇ ਗਾਈਡਲਾਈਨਸ ਦੇ ਅੰਦਰ ਤੁਸੀਂ ਕੰਮ ਕਰੋ ਜੇਕਰ ਕਿਸੇ ਵੀ ਤੁਹਾਡੇ ਵਰਕਰ ਵੱਲੋਂ ਜਾਂ ਕਿਸੇ ਵੱਲੋਂ ਵੀ ਉਸ ਗਾਈਡਲਾਈਨਸ ਤੋਂ ਬਾਹਰ ਜਾਇਆ ਜਾਏਗਾ ਤੇ ਉੱਥੇ ਬੜੀ ਸਖਤ ਕਾਰਵਾਈ ਅਸੀਂ ਕਰਾਂਗੇ ਐਂਡ ਵੋਟਰਸ ਨੂੰ ਮੈਂ ਜਲਾਵਾਸੀ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੀ ਵਿਜੀਲੈਂਟ ਰਹੋ ਐਂਡ ਜਿਹੜੀਆਂ ਵੀ ਕੋਈ ਕੰਪਲੇਂਟਸ ਤੁਹਾਡੇ ਧਿਆਨ ਚ ਆਉਂਦੀਆਂ ਸਾਨੂੰ ਦੱਸੋ ਤਾਂ ਕਿ ਅਸੀਂ ਉਹਦਾ ਇਮੀਡੀਏਟਲੀ ਰੈਜ਼ੋਲੂਸ਼ਨ ਕਰੀਏ ਐਂਡ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਬਹੁਤ ਹੀ ਫ੍ਰੀ ਫੇਅਰ ਐਂਡ ਪੀਸਫੁਲ ਇਲੈਕਸ਼ਨ ਕਰਾ ਸਕੀਏ